ਆਹ ਹੁਣੀ 2 ਦਿਨ ਪਹਿਲਾਂ ਦੀ ਗੱਲ ਹੈ ਸਾਡੇ ਜਲੰਧਰ ਦੇ ਵਿੱਚ ਇੱਕ 13 ਸਾਲ ਦੀ ਲੜਕੀ ਆਪਣੇ ਘਰ ਦੇ ਬਾਹਰ ਖੇਡ ਰਹੀ ਸੀ ਨਾਲ ਦਾ ਘਰ ਉਹਦੇ ਪੁਲਿਸਿਆਂ ਦਾ ਹੈ ਉੱਥੇ ਚਲੀ ਗਈ ਕਿੱਡ ਦੀ ਕਿੱਡ ਦੀ ਤੇ ਉਹ ਜਿਹੜੀ ਉਹਦੀ ਸਹੇਲੀ ਸੀ ਉਹ ਕਿਤੇ ਗਈ ਹੋਈ ਸੀ ਆਪਣੀ ਮਾਂ ਦੇ ਨਾਲ ਉਸ ਪੜੋਸੀ ਨੇ ਇਸ 13 ਸਾਲ ਦੀ ਬੱਚੀ ਨੂੰ ਅੰਦਰ ਬੁਲਾ ਕੇ ਪਹਿਲਾਂ ਤਾਂ ਉਹਦੇ ਨਾਲ ਬੂਕਾਲਾ ਕੀਤਾ ਫਿਰ ਉਹਦਾ ਕਤਲ ਕਰ ਦਿੱਤਾ ਫਿਰੋਦੀ লাশ ਇੱਕ ਬਾਥਰੂਮ ਚ ਲੁਕੋ ਦਿੱਤੀ ਜੋ ਵੀ ਮਤਲਬ ਕਿੱਸਾ ਹੋਇਆ ਲੇਕਿਨ ਮੈਂ ਦੇਖ ਰਹਾ ਕਿ ਪਿਛਲੇ 4-5 ਦਿਨਾਂ ਤੋਂ ਬਹੁਤ ਸਾਰੇ ਲੋਕ ਜਿਹੜੇ ਕਿ ਦੂਸਰਿਆਂ ਦੀ লাশ ਤੇ ਵੀ ਸਿਆਸਤ ਕਰਦੇ ਐ ਇਹ ਤਾਂ ਬਿਆਨ ਦੇ ਰਹੇ ਕਿ ਦੇਖੋ ਜੀ ਫਲਾਣਾ ਬੰਦਾ ਸੀਗਾ ਇਹਨੇ ਇਦਾਂ ਕਰ ਦਿੱਤਾ ਇਹਨੂੰ ਸਜ਼ਾ ਦੇਣੀ ਚਾਹੀਦੀ ਹੈ ਉਹ ਤਾਂ ਠੀਕ ਐ ਕਿ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਤਾਂ ਐਸੀ ਹੋਣੀ ਚਾਹੀਦੀ ਐ ਕਿ ਅਦਾਲਤ ਨੂੰ ਚਾਹੀਦਾ ਹੈ ਕਿ ਜਦੋਂ ਸਜ਼ਾ ਸੁਣਾਵੇ ਇਹ ਸੁਣਾਵੇ ਕਿ ਉਸੀ ਘਰ ਦੇ ਬਾਹਰ ਉਸੀ ਸੜਕ ਦੇ ਉੱਤੇ ਫਾਸੀ ਦਾ ਫੰਦਾ ਲਾ ਕੇ ਉਨਾ ਹੀ ਲੋਕਾਂ ਦੇ ਸਾਹਮਣੇ ਉਹਨੂੰ ਫਾਸੀ ਤੇ ਲਟਕਾਇਆ ਜਾਵੇ ਜਿਸ ਜਗ੍ਹਾ ਉਸਨੇ ਉਸ ਬੱਚੀ ਦੇ ਨਾਲ ਇਹ ਜ਼ੁਲਮ ਕੀਤਾ ਹੈ ਲੇਕਿਨ ਦੂਜੇ ਪਾਸੇ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਕਹਿਣਾ ਚਾਹਨਾ ਹੈ ਇਹ ਤਾਂ ਠੀਕ ਹੈ ਕਿ ਤੁਹਾਨੂੰ ਮੌਕਾ ਮਿਲ ਜਾਂਦਾ ਕਿੰਤੂ ਪ੍ਰਿੰਤੂ ਕਰਨ ਦਾ ਇੱਕ ਦੂਜੇ ਦੇ ਮਜ਼ਹਬ ਤੇ ਤਦ ਇਹ ਸੋਚਿਆ ਕਿ ਇਹ ਮਜ਼ਬ ਨਹੀਂ ਬਦਨਾਮ ਹੋ ਰੇ ਇੱਕ پڑੋਸੀ ਦਾ پڑੋਸੀ ਨਾਲ ਜਿਹੜਾ ਮਜ਼ਬੂਤ ਰਿਸ਼ਤਾ ਹੁੰਦਾ ਹੈ ਉਹ ਟੁੱਟ ਰਿਹਾ ਹੈ ਸਮਾਜਿਕ ਵਿਵਸਥਾ ਜੀ ਤੁਸੀਂ ਆਪਾ ਆਜ ਬਣ ਰਹੇ ਹੋ ਦਰਿੰਦੇ ਦਾ ਕੋਈ ਧਰਮ ਥੋੜੀ ਹੈ ਮੁਹੰਮਦੁਰ ਰਸੂਲ ਸੱਲ ਸੱਲਮ ਨੇ ਅੱਜਾ ਵੱਡਾ ਫਰਮਾਨ 25 1450 ਸਾਲ ਪਹਿਲਾਂ ਜਾਰੀ ਕੀਤਾ فرمایا ਉਹ ਬੰਦਾ ਈਮਾਨ ਵਾਲਾ ਹੀ ਨਹੀਂ ਹੈ ਉਹ ਬੰਦਾ ਧਰਮੀ ਨਹੀਂ ਹੋ ਸਕਦਾ ਰਸੂਲullah ਕੌਣ ਫਰਮਾਇਆ ਜਿਹੜਾ ਆਪਣੇ ਪੜੋਸੀ ਤੇ ਜ਼ੁਲਮ ਕਰੇਗਾ ਪੜੋਸੀ ਨਾਲ ਜ਼ਿਆਕੀ ਕਰੇਗਾ ਉਹ ਬੰਦਾ ਇਨਸਾਨ ਨਹੀਂ ਹੈ ਕੋਈ ਮਸਲਬ ਨਹੀਂ ਇਹਨਾਂ ਦਾ ਕੋਈ ਧਰਮ ਨਹੀਂ ਅਗਰ ਤੁਸੀਂ ਇਹਨਾਂ ਨੂੰ ਸ਼ਾਰਟ ਲਿਸਟ ਕਰੋਗੇ ਇਹਨਾਂ ਜ ਸਾਰੇ ਹੀ ਸਾਰੇ ਹੀ ਮਿਲਣਗੇ ਜਲੰਧਰ ਚ ਜਿਸਨੇ ਕੀਤਾ ਉਹ ਵੀ ਪੜੋਸੀ ਹੈ ਪੜੋਸੀ ਸਾਰੇ ਕੰਨ ਕੋਲ ਕੇ ਸੁਣ ਲੋ ਅਗਰ ਤੁਸੀਂ ਆਪਣੇ ਪੋਸੀ ਦੇ ਵੱਲ ਕਿਸੇ ਗੰਦੀ ਨੀਅਤ ਨਾਲ ਦੇਖਦੇ ਹੋ ਆਪਣੇ ਪੋਸੀ ਦੇ ਵੱਲ ਅਗਰ ਤੁਸੀਂ ਬਦਮਾਸ਼ੀ ਦੀ ਨੀਅਤ ਨਾਲ ਦੇਖਦੇ ਹੋ ਆਪਣੇ ਪੜੋਸੀ ਦੀ ਤੀਪੈਣ ਨਾਲ ਅਗਰ ਹਵਸ ਨਾਲ ਦੇਖਦੇ ਹੋ ਤੇ ਖੁਦਾ ਦੀ ਕਸਮ ਤੁਸੀਂ ਇਨਸਾਨ ਨਹੀਂ ਤੁਸੀਂ ਗਲੀ ਦੇ ਉਸ ਕੁੱਤੇ ਤੋਂ ਵੀ ਨੀਚੇ ਹੋ ਜਿਹਨੂੰ ਦੇਖ ਕੇ ਬੱਚੀਆਂ ਡਰ ਜਾਂਦੀਆਂ ਤੁਹਾਡੀ ਹیثیت ਉਸ ਕੁੱਤੇ ਤੋਂ ਵੀ ਬੱਤਰੀ ਨਹੀਂ ਹੋ